ਪਿੰਡ ਮਾਹਲ ਦੇ ਦੁਕਾਨਦਾਰਾਂ ਨੇ ਸੜਕਾਂ ਤੇ ਉਤਰ ਕੀਤਾ ਰੋਸ ਪ੍ਰਦਰਸ਼ਨ। ਇਤਿਹਾਸਿਕ ਮੰਦਰ ਰਾਮ ਤੀਰਥ ਨੂੰ ਜਾਣ ਵਾਲੀ ਸੜਕ ਤੇ ਲੱਗੇ ਕੂੜੇ ਦੇ ਵੱਡੇ ਢੇਰ। ਕੂੜੇ ਦੇ ਲੱਗੇ ਅੰਬਾਰ ਦੇ ਕਾਰਨ ਹਰ ਵੇਲੇ ਬਣਿਆ ਹੋਇਆ ਹੈ ਬਿਮਾਰੀਆਂ ਦਾ ਖਤਰਾ। ਭੜਕੇ ਹੋਏ ਲੋਕਾਂ ਨੇ ਕਿਹਾ, ਜੇਕਰ ਪ੍ਰਸ਼ਾਸਨ ਨਹੀਂ ਲਏਗੀ ਕੋਈ ਸਾਰ ਤੇ ਕਰਾਂਗੇ ਸਖਤ ਐਕਸ਼ਨ। ਅਜਿਹਾ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਨਜ਼ਦੀਕ ਪਿੰਡ ਮਾਹਲ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇਤਿਹਾਸਿਕ ਮੰਦਰ ਰਾਮ ਤੀਰਥ ਨੂੰ ਜਾਣ ਵਾਲੀ ਸੜਕ ਤੇ ਕੂੜੇ ਦੇ ਵੱਡੇ ਢੇਰ ਵਿਖਾਈ ਦੇ ਰਹੇ ਹੋਣਗੇ, ਜਿੱਥੇ ਦੇ ਦੁਕਾਨਦਾਰਾਂ ਦੇ ਵੱਲੋਂ ਅੱਜ ਇਕੱਠੇ ਹੋ ਕੇ ਪ੍ਰਸ਼ਾਸਨ ਦੇ ਖਿਲਾਫ ਰੋਸ ਵਿਅਕਤ ਕੀਤਾ ਗਿਆ ਹੈ। ਇਸ ਮਾਮਲੇ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਉਹਨਾਂ ਕਿਹਾ ਕਿ ਸਾਡੇ ਵੱਲੋਂ ਕਿਸੇ ਪ੍ਰਕਾਰ ਦਾ ਕੂੜਾ ਕਰਕਟ ਸੜਕਾਂ ਤੇ ਨਹੀਂ ਸੁੱਟਿਆ ਜਾਂਦਾ, ਸਗੋਂ ਆਲੇ ਦੁਆਲੇ ਦੇ ਲੋਕ ਜੋ ਨੇ ਇੱਥੇ ਆ ਕੇ ਕੂੜਾ ਸੁੱਟਦੇ ਨੇ ਤੇ ਬਿਮਾਰੀਆਂ ਨੂੰ ਨਿਯੋਤਾ ਦਿੱਤਾ ਜਾ ਰਿਹਾ ਹੈ, ਜਿਸ ਦੇ ਕਾਰਨ ਧਾਰਮਿਕ ਸਥਾਨਾਂ ਨੂੰ ਜਾਣ ਵਾਲੇ ਇਸ ਰਸਤੇ ਦੇ ਹਾਲਾਤ ਬੇਹੱਦ ਤਰਸਯੋਗ ਬਣੇ ਹੋਏ ਨੇ। ਇਸ ਮਾਮਲੇ ਸੰਬੰਧੀ ਹੋਰ ਜਾਣਕਾਰੀ ਸਾਂਝੀ ਕਰਦਿਆਂ ਪਿੰਡ ਵਾਸੀਆਂ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ, ਇੱਕ ਵਾਰ ਰੁਖ ਕਰਦੇ ਹਾਂ ਉਹਨਾਂ ਦੇ ਬਿਆਨ।
ਨਗਰ ਨਿਗਮ ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ। ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਲੂਕ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਮਿਲ ਪਿੰਡ ਮਾਹਲ ਹੈ ਜੀ।
ਆਹ ਜਿਹੜਾ ਕੂੜੇ ਦਾ ਮਸਲਾ
ਇਹ ਜੀ ਕੂੜਾ ਜਾਂ ਤੇ ਹੋਵੇ ਨਾ ਜੀ ਮਹੱਲੇਦਾਰੀ ਦਾ, ਫਿਰ ਤੇ ਅਸੀਂ ਮੰਨੀਏ ਕਿ ਚਲੋ ਮਹੱਲੇ ਵਾਲੇ ਸੁੱਟ ਕੇ ਜਾਂਦੇ ਆ। ਸਾਡਾ ਪੰਚਾਇਤੀ ਏਰੀਆ ਵਾ ਤੇ ਜਿੰਨਾ ਕਾਰਪੋਰੇਸ਼ਨ ਦਾ ਕਾਲਿਆਂ ਵਾਲੇ ਮੋੜ ਤੋਂ ਜਿੰਨੀਆਂ ਕਲੋਨੀਆਂ ਲੋਕਲ ਪੈਂਦੀਆਂ ਨੇ, ਇੱਧਰੋਂ ਆਦਰਸ਼ ਨਗਰ ਲਾ ਲਓ, ਲਾਭ ਨਗਰ ਲਾ ਲਓ, ਇੱਥੋਂ ਸਾਰਾ ਕੂੜਾ ਇੱਥੇ ਆਣ ਕੇ ਸਾਡੇ ਕੀ ਇਹ ਡੰਪ ਥੋੜ੍ਹੀ ਆ, ਇੱਥੇ ਸੁੱਟਣ ਦਾ ਫਰਜ਼ ਨਹੀਂ ਬਣਦਾ। ਕਾਲਿਆਂ ਵਾਲੇ ਮੋੜ ਤੇ ਜੋ ਚਾਂਪਾਂ ਵਾਲੇ ਆ, ਜੋ ਰੇਹੜੀ ਬਰਗਰ ਵਾਲੇ, ਜੋ ਵੀ ਆ, ਸਾਰੇ ਇੱਥੇ ਆਣ ਕੇ ਕੂੜਾ ਸੁੱਟਦੇ ਆ। ਜੇ ਕਿਸੇ ਨੂੰ ਕਹੀਏ ਮਜ਼ਦੂਰ ਨੂੰ, ਉਹਨਾਂ ਦੀ ਚਲੋ ਰੋਟੀ ਆ, ਪਰ ਇਹ ਥੋੜ੍ਹੀ ਨਹੀਂ ਕਿਸੇ ਦੇ ਏਰੀਏ 'ਚ ਆ ਕੇ ਅਸੀਂ ਗੰਦ ਪਾਈਏ। ਬਾਕੀ ਘਰਾਂ ਦੇ ਸਾਡਾ ਲੋਕਲ ਕੂੜਾ ਇੰਨਾ ਹੋ ਨਹੀਂ ਸਕਦਾ ਜੀ, ਡੰਪ ਨਹੀਂ ਭਰ ਸਕਦਾ। ਇੱਥੇ ਤੇ ਦੇਖੋ ਕਿੱਡੇ ਕਿੱਡੇ ਵੱਡੇ ਢੇਰ ਲਾਏ ਆ। ਤੇ ਬਾਕੀ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ, ਇੰਸਪੈਕਟਰ ਸਾਹਿਬ ਨੂੰ 1.5 ਘੰਟਾ ਹੋ ਗਿਆ ਕਾਰਪੋਰੇਸ਼ਨ ਨੂੰ ਫੋਨ ਕੀਤੇ ਨੂੰ, ਹਲੇ ਤੱਕ ਇੱਥੇ ਹਾਜ਼ਰ ਨਹੀਂ ਕੋਈ ਵੀ ਹੋਇਆ। ਅਸੀਂ ਤੇ ਇਹੋ ਮੰਗ ਕਰਦੇ, ਜਦੋਂ ਬਾਰਿਸ਼ ਪੈ ਜਾਂਦੀ ਆ, ਇੰਨੀ ਬਦਬੂ ਆਉਂਦੀ ਆ, ਨੱਕ ਨਹੀਂ ਦਿੱਤਾ ਜਾਂਦਾ। ਬਾਕੀ ਇਹ ਹੈ ਕਿ ਇਤਿਹਾਸਿਕ ਰੋਡ ਹੈ ਰਾਮ ਤੀਰਥ ਰੋਡ, ਐਡਾ ਵੱਡਾ ਮਹਾਨ ਸਥਾਨ ਹੈ, ਇੱਥੇ ਸੰਗਤਾਂ ਲੰਘਦੀਆਂ ਨੇ, ਉਹਨਾਂ ਤੇ ਕੀ ਅਸਰ ਪਊਗਾ ਦੱਸੋ? ਦੂਰੋਂ ਦੂਰੋਂ ਸਾਰੇ ਹਿੰਦੁਸਤਾਨ ਦੇ ਵਿੱਚੋਂ ਬਾਹਰਲੀਆਂ ਕੰਟਰੀਆਂ ਸੰਗਤ ਆਉਂਦੀ ਆ ਤੇ ਕੀ ਅਸਰ ਪਊਗਾ ਦੇਖੋ।
ਅਸੀਂ ਤੇ ਇਹੋ ਪ੍ਰਸ਼ਾਸਨ ਅਗਾੜੀ ਮੰਗ ਕਰਦੇ ਹਾਂ ਕਿ ਜਿਹੜਾ ਇਹਦਾ ਡੰਪ ਹੈ ਕੂੜੇ ਦਾ, ਉੱਥੇ ਹੀ ਉਹਨੂੰ ਸੁੱਟਿਆ ਜਾਵੇ। ਤੇ ਬਾਕੀ ਮਹੱਲੇਦਾਰੀ ਤੌਰ ਤੇ ਅਸੀਂ ਇਕੱਠੇ ਹੋ ਕੇ ਮੰਗ ਕਰਦੇ ਹਾਂ ਵੀ ਕੂੜਾ ਜਲਦੀ ਤੋਂ ਜਲਦੀ ਚੁਕਾਇਆ ਜਾਵੇ, ਤੇ ਅਗਰ ਨਹੀਂ ਚੁਕਾਉਂਦੇ ਤਾਂ ਅਸੀਂ ਰੋਡ ਬੰਦ ਕਰਾਂਗੇ ਜੀ।
ਜਿਹੜੇ ਬਾਹਰੋਂ ਆ ਕੇ ਕੂੜਾ ਸੁੱਟਦੇ ਉਹਨਾਂ ਤੇ ਕਾਰਵਾਈ ਹੋਵੇ।
ਇਹ ਨਾਲ ਬਿਮਾਰੀਆਂ ਵੀ ਫੈਲਦੀਆਂ ਜੀ?
ਬਹੁਤ ਜੀ ਬਹੁਤ। ਦੇਖੋ ਕਿ ਸਾਹ ਲੈਣ 'ਚ ਪ੍ਰੋਬਲਮ ਆਉਂਦੀ ਆ। ਜਦੋਂ ਕੋਈ ਇੱਕ ਹਨੇਰੀ ਘੱਟਾ ਮਿੱਟੀ ਆਉਂਦਾ, ਸਾਰਾ ਕੂੜਾ ਰੁੜ ਕੇ ਸਾਡੇ ਦੁਕਾਨਾਂ ਅਗਾੜੀ ਆ ਜਾਂਦਾ। ਅਸੀਂ ਤੇ ਇਹੋ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਕਿ ਇਹਨੂੰ ਚੁੱਕਿਆ ਜਾਵੇ।
ਅਗਰ ਨਹੀਂ ਹਟਦੇ ਤੇ ਕੀ ਕਾਰਵਾਈ ਕੀਤੀ ਜਾਏ?
ਫਿਰ ਵੇਖੋ ਜੀ, ਸਾਡੇ ਕੋਲ ਜੋ ਸਾਡੀ ਪਾਵਰ ਹੋਊਗੀ ਅਸੀਂ ਵਰਤਾਂਗੇ। ਬਾਕੀ ਇਹ ਹੈ ਕਿ ਰੋਡ ਬੰਦ ਕਰਾਂਗੇ ਪਹਿਲੇ ਤੌਰ ਤੇ। ਜਦੋਂ ਕੋਈ ਵੀਆਈਪੀ ਆਉਂਦਾ, ਸੀਐਮ ਆਉਂਦਾ, ਕੋਈ ਵੀ ਆਉਂਦਾ, ਇਹ ਰਸਤਾ ਪੂਰਾ ਸਾਫ਼ ਕੀਤਾ ਜਾਂਦਾ। ਅੱਗੋਂ ਪਿੱਛੋਂ ਕੋਈ ਸਾਰ ਨਹੀਂ ਲੈਂਦਾ।
ਹਾਂਜੀ, ਕੀ ਨਾਮ ਜੀ ਤੁਹਾਡਾ?
ਵਿਸ਼ਾ।
ਮੇਰਾ ਨਾਮ ਸੋਨੂ ਹੈ ਜੀ, ਮੇਰਾ ਸਾਹਮਣੇ ਘਰ ਆ।
ਕਿਹੜੀ ਜਗ੍ਹਾ ਪੈਂਦੀ ਹੈ?
ਇਹ ਰਾਮ ਤੀਰਥ ਰੋਡ ਮਾਹਲਾ ਪਿੰਡ ਆ, ਪੀਐਨਬੀ ਬੈਂਕ ਦੇ ਸਾਹਮਣੇ। ਇਹਦੇ ਭਾਜੀ ਕਾਲਾ ਵਾਲਾ ਮੋੜ ਤੋਂ ਨਾ ਸਾਰਾ ਗੰਦ ਜਿਹੜਾ ਇੱਥੇ ਸੁੱਟਣ ਆਉਂਦੇ ਆ, ਚਾਂਪਾਂ ਵਾਲੇ ਇੱਥੇ ਸੁੱਟਣ ਆਉਂਦੇ ਆ ਗੰਦ। ਤੜਕੇ 5 ਵਜੇ ਰੇਹੜੀਆਂ ਭਰੀਆਂ ਆਉਂਦੀਆਂ ਇੱਥੇ। ਤੇ ਇੱਕ ਦੋ ਵਾਰੀ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਤੁਹਾਡਾ ਇਲਾਕਾ ਨਹੀਂ ਹੈਗਾ ਨਾ ਇੱਥੇ ਕੂੜਾਦਾਨ ਬਣਿਆ ਵੀ ਜਾਂ ਤੁਸੀਂ ਕੂੜਾ ਸੁੱਟਦੇ ਜੇ। ਆਂਦੇ ਭਾਜੀ ਅੱਜ ਸੁੱਟਣਾ, ਗਾਂਹ ਤੇ ਨਹੀਂ ਸੁੱਟਣ ਆਉਂਦੇ। ਹੁਣ ਰੋਜ਼ ਅੱਜ ਚੁਕਾਉਂਦੇ ਆ, ਅਗਲੇ ਦਿਨ ਫੇਰ ਇੱਦਾਂ ਢੇਰ ਲੱਗਾ ਹੁੰਦਾ ਆ। ਪ੍ਰਸ਼ਾਸਨ ਕੁਛ ਨਹੀਂ ਕਰਦਾ। ਆਹ ਵੇਖੋ ਕੀ ਸੜਕ ਸਾਰੀ ਮੱਲੀ ਹੈ ਕੂੜੇ ਨਾਲ। ਤੇ ਜੇ ਨਹੀਂ ਇਹਨਾਂ ਚੁਕਾਉਣਾ, ਫਿਰ ਸੜਕ ਦੇ ਵਿੱਚ ਕਰ ਦਿਓ ਕੂੜਾ, ਸੜਕ ਇੱਕ ਸਾਈਡ ਬੰਦ ਕਰ ਦਿਓ, ਫਿਰ ਸਾਰਾ ਕੂੜਾ ਕੂੜਾ ਕਰਾ ਦਿੰਦੇ ਇੱਥੇ। ਇਹ ਨਾ ਕੋਈ ਸੁਣਵਾਈ ਹੋਣ ਡਈ ਆ। ਇਹਨਾਂ ਦੇ ਇੰਸਪੈਕਟਰ ਨੂੰ ਫੋਨ ਕੀਤਾ, ਉਹ ਵੀ ਤਾਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਉਹਨੇ। ਜੇ ਤੇ ਇਹਨਾਂ ਨੇ ਕੂੜਾ ਨਾ ਚੁੱਕਣੋਂ ਮੁੜ ਕੇ ਢਾਇਆ ਇਹਨਾਂ ਨੂੰ, ਤੇ ਨਹੀਂ ਤੇ ਫਿਰ ਰੋਡ ਬੰਦ ਕਰਾਂਗੇ ਅਸੀਂ। ਫਿਰ ਜਿੰਨਾ ਚਿਰ ਕਮਿਸ਼ਨਰ ਇੱਥੇ, ਓਨਾ ਚਿਰ ਅਸੀਂ ਫਿਰ ਰੋਡ ਨਹੀਂ ਖੋਲ੍ਹਣਾ ਅਸੀਂ ਇਹਨਾਂ ਨੂੰ।
ਜਿਹੜਾ ਇਤਿਹਾਸਿਕ ਮੰਦਰ ਨੂੰ ਜਾਂਦਾ ਰੋਡ ਤੇ ਵੀਆਈਪੀ ਵੀ ਆਉਂਦੇ, ਸ਼ਰਧਾਲੂ ਵੀ ਆਉਂਦੇ, ਕਿੰਨਾ ਕੁ ਅਸਰ ਪੈਂਦਾ ਮਾੜਾ ਨਾਲ?
ਤੇ ਅਸਰ ਤੇ ਭਾਜੀ ਪੈਣਾ, ਜਦੋਂ ਰੋਡ ਤੁਸੀਂ ਮਾੜਾ ਕੈਮਰਿਆਂ ਨੂੰ ਕਰਕੇ ਵੇਖੋ ਜੀ, ਅੱਧਾ ਰੋਡ ਤੇ ਨਾ ਬਲੌਕ ਕਰਤਾ ਕੂੜੇ ਨੇ ਹੀ। ਤੇ ਜਿਹੜਾ ਕੋਈ ਲੰਘਦਾ, ਜਿੱਦਣ ਕਿਸੇ ਨੇ ਆਉਣਾ ਹੁੰਦਾ, ਉਦਣ ਦਬਾ ਦਬ ਸਫਾਈਆਂ ਲੱਗੇ ਨੇ, ਝਾੜੂ ਦੇ ਹੁੰਦੇ, ਫੇਰਨ ਮਸ਼ੀਨਾਂ ਲੈ ਆਉਂਦੇ ਆ। ਤੇ ਅੱਗੋਂ ਪਿੱਛੋਂ ਆਹ ਹਾਲ ਹੁੰਦਾ ਜੇ ਇਹ ਰੋਡ ਦਾ। ਇਹ ਰਾਮ ਤੀਰਥ ਰੋਡ ਨੂੰ ਮੰਦਿਰ ਜਾਂਦਾ ਜੀ, ਐਡਾ ਇਤਿਹਾਸਿਕ ਮੰਦਿਰ ਆ। ਤੇ ਜਿੱਦਣ ਕਿਸੇ ਨੇ ਆਉਣਾ ਹੁੰਦਾ, ਕੋਈ ਵੀਆਈਪੀ ਨੇ, ਉਦਣ ਐ ਸਫਾਈ ਕਰ ਦਿੰਦੇ ਜਿੱਦਾਂ ਇੱਥੇ ਕੋਈ ਗੰਦ ਹੀ ਨਹੀਂ ਪਿਆ ਹੁੰਦਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਇਹ ਭਾਜੀ ਕੂੜਾ ਇੱਥੋਂ ਚੁਕਾਇਆ ਜਾਵੇ ਤੇ ਜਿਹੜੇ ਉਹ ਕਾਲਾ ਮੋੜ ਤੋਂ ਰੋਡ ਤੋਂ ਸੁੱਟਣ ਆਉਂਦੇ ਇੱਥੇ ਕੂੜਾ, ਉਹਨਾਂ ਨੂੰ ਡੱਕਿਆ ਜਾਵੇ ਇੱਥੋਂ ਵੀ ਇਹ ਕੂੜਾ ਨਾ। ਇੰਸਪੈਕਟਰ ਨਾਲ ਗੱਲ ਹੋਈ, ਇੰਸਪੈਕਟਰ ਦਾ ਮੈਂ ਇੱਥੇ ਆਉਂਦਾ ਆ, ਆਉਂਦੇ ਆ ਤੇ ਫਿਰ ਪੁੱਛਦੇ ਵੀ ਕੀ ਗੱਲ ਆਂਦੇ ਸਾਨੂੰ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਤੇ ਕਿਹੜੀ ਗਲੀ 'ਚ ਰਹਿੰਦੇ ਹੋ ਤੁਸੀਂ?
ਮੈਂ ਮੋਚੇ ਵਾਲੀ ਗਲੀ 'ਚ ਰਹਿਣ ਵਾਲਾ ਹਾਂ।
ਹਾਂ, ਤੇ ਕੀ ਮਾਮਲਾ ਜਿਹੜਾ ਕੂੜੇ ਦਾ?
ਮਾਮਲਾ ਇਹ ਆ ਵੀ ਭਾਜੀ, ਇਹ ਸੜਕ ਵਾਲਮੀਕ ਮੰਦਿਰ ਦੀ ਹੈਗੀ ਜੇ, ਰਾਮ ਤੀਰਥ ਰੋਡ ਹੈਗਾ ਜੇ ਮਸ਼ਹੂਰ, ਠੀਕ ਹੈ। ਤੇ ਇਹਨਾਂ ਨੇ ਬਣਾਇਆ ਕੂੜੇ ਦਾ ਡੰਪ ਇੱਥੇ, ਠੀਕ ਹੈ, ਕਿਉਂਕਿ ਇਹ ਮਹੱਲੇ ਦਾ ਕੂੜਾ ਨਹੀਂ ਹੈ ਇੰਨਾ, ਇਹ ਬਾਹਰੋਂ ਆਣ ਕੇ ਕੂੜਾ ਸੁੱਟਦੇ ਇੱਥੇ। ਆ ਹੁਣੇ ਇੱਕ ਦੀ ਰੇਹੜੀ ਲਵਾਈ ਜੇ ਅਸੀਂ, ਉਹ ਇੱਥੇ ਪਤਾ ਨਹੀਂ 5 ਕਿ 6 ਰੇਹੜੀਆਂ ਸੁੱਟ ਗਏ ਇੱਥੇ ਕੂੜੇ ਦੀਆਂ, ਠੀਕ ਹੈ। ਤੇ ਭਾਜੀ ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਆਹ ਕੂੜਾ ਚੁਕਾਇਆ ਜਾਵੇ ਤੇ ਇੱਥੇ ਸਰਕਾਰੀ ਕੋਈ ਗੱਡੀਆਂ ਗੁੱਡੀਆਂ ਲਿਆ ਕੇ ਖਿਲਾਰੇ, ਠੀਕ ਹੈ, ਤਾਂ ਕਿ ਕੂੜਾ ਉਹਦੇ ਵਿੱਚ ਸੁੱਟੀਏ ਅਸੀਂ। ਤੇ
ਕਿੰਨਾ ਕੁ ਕੋਈ ਬਿਮਾਰੀ ਵੀ ਹੈਗੀ ਆ?
ਬਿਮਾਰੀਆਂ ਭਾਜੀ ਇੱਥੇ ਲਾਗੋਂ ਦੀ ਲੰਘਿਆ ਨਹੀਂ ਜਾਂਦਾ ਜੇ, ਜਦੋਂ ਬਾਰਿਸ਼ ਆ ਜਾਂਦੀ ਨਾ ਤੇ ਇੱਥੇ ਬੁਰਾ ਹਾਲ ਹੋ ਜਾਂਦਾ ਜੇ। ਲਾਗੇ ਚਾਗੇ ਜਦੋਂ ਹਨੇਰੀ ਨੂਰੀ ਆ ਜੇ, ਇਹ ਕੂੜਾ ਸਾਰਾ ਦੁਕਾਨਾਂ ਦੇ ਵਿੱਚ ਵੜਿਆ ਹੁੰਦਾ ਜੇ।
ਇਹ ਸਾਰੇ ਲਿਫਾਫੇ ਉੱਡ ਚੱਲੇ ਨੇ।
ਹਾਂਜੀ, ਤੇ ਆਪਾਂ ਇਹੀ ਮੰਗ ਕਰਦੇ ਆਂ ਵੀ ਭਾਜੀ ਇਹ ਛੇਤੀ ਤੋਂ ਛੇਤੀ ਕੂੜਾ ਚੁਕਾਇਆ ਜਾਵੇ ਤੇ ਇੱਥੇ ਸਾਫ਼ ਸਫਾਈ ਰੱਖੀ ਜਾਵੇ ਤਾਂ ਕਿ ਇਹ
ਕਿੱਥੋਂ ਕਿੱਥੋਂ ਲੋਕ ਜਿਹੜੇ ਕੂੜਾ ਲੈ ਕੇ ਸੁੱਟਦੇ ਨੇ?
ਭਾਜੀ ਹੁਣ ਤੁਹਾਨੂੰ ਕਿੱਥੋਂ ਕਿੱਥੋਂ ਦੱਸੀਏ, ਕਾਲਾ ਰਾਮ ਮੋੜ ਹੋ ਗਿਆ ਆ, ਇਧਰੋਂ ਸ਼ਹਿਰ ਵੱਲੋਂ ਹੋ ਗਏ, ਰੇੜੀਆਂ ਲਿਆ ਲਿਆ ਇੱਥੇ ਭਰ ਭਰ ਸੁੱਟਦੇ, ਜਿੱਦਾਂ ਇੱਥੇ ਭਗਤ ਵਾਲਾ ਡੰਪ ਹੁੰਦਾ। ਤੇ ਭਾਜੀ ਅਸੀਂ ਇਹੋ ਮੰਗ ਕਰਦੇ ਆ ਵੀ ਛੇਤੀ ਛੇਤੀ ਕੂੜਾ ਚੁਕਾਇਆ ਜਾਵੇ ਤੇ ਇੱਥੇ ਤਾਂ ਕਿ ਲਾਗੋ ਚਾਗੋ ਜੋ ਕੋਈ ਲੰਘਦਾ ਆ ਤੇ ਬਿਮਾਰੀਆਂ ਬਮੂਰੀਆਂ ਹਟਣ।
ਸ਼ਰਧਾਲੂਆਂ ਤੇ ਕਿੰਨਾ ਕੁ ਮਾੜਾ ਅਸਰ ਪੈਂਦਾ ਜਿਹੜੇ ਬਾਹਰੋਂ ਲੋਕ ਹੁੰਦੇ ਨੇ ਸ਼ਰਧਾ ਦੇ ਨਾਲ?
ਭਾਜੀ ਸ਼ਰਧਾਲੂਆਂ ਦੇ ਤੇ ਮਾੜਾ ਅਸਰ ਪੈਣਾ ਹੀ ਪੈਣਾ, ਜਦੋਂ ਲਾਗੋਂ ਦੀ ਲੰਘਣਾ ਤੇ ਇੱਥੇ ਖੁਸ਼ਬੂ ਦੀ ਥਾਂ ਬਦਬੂ ਉੱਡਦੀ ਆ। ਤੇ
ਅਗਰ ਨਹੀਂ ਇਹ ਕਾਰਵਾਈ ਹੁੰਦੀ ਤੇ ਅਗਲਾ ਰਣਨੀਤੀ ਕੀ ਹੈ?
ਭਾਜੀ ਅਸੀਂ ਤੇ ਇੱਥੇ ਫਿਰ ਸੜਕ ਬੰਦ ਕਰਾਂਗੇ, ਕਿਉਂਕਿ ਇੱਥੇ ਤਾਂ ਬਿਮਾਰੀਆਂ ਦਾ ਘਰ ਬਣਿਆ ਪਿਆ ਸਾਡਾ ਤੇ ਇੱਥੇ ਹੈ ਨਿਆਣੇ ਲਾਗੋਂ ਦੀ ਲੰਘਦੇ ਆ, ਨਿੱਕੇ ਨਿੱਕੇ ਨਿਆਣੇ, ਬਿਮਾਰੀਆਂ ਲੱਗਣੀਆਂ ਇੱਥੇ।
ਅਗਰ ਲੋਕ ਜਿਹੜੇ ਸੁੱਟਣ ਆਉਂਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਭਾਜੀ ਅਸੀਂ ਤੇ ਉਹਨਾਂ ਨੂੰ ਇਹੋ ਕਵਾਂਗੇ ਵੀ ਇੱਥੇ ਨਾ ਸੁੱਟੋ
ਆਪੋ ਆਪਣੇ ਏਰੀਆ ਸੁੱਟੋ।
ਤੇ ਆਪੋ ਆਪਣੇ ਏਰੀਏ 'ਚ ਸੁੱਟੋ ਜਾਂ ਤੇ ਕਿਸੇ, ਪਰ ਇੱਥੇ ਤੇ ਕੋਈ ਸੁਣਦਾ ਵੀ ਨਹੀਂ ਨਾ, ਕੋਈ ਸਰਕਾਰੀ ਮੁਲਾਜ਼ਮ ਵੀ ਨਹੀਂ ਸੁਣਦਾ ਹੈਗਾ ਨਾ। ਤੇ ਅਸੀਂ ਤੇ ਕੋਈ ਆਇਆ ਤੇ ਅਸੀਂ ਤੇ ਬੰਨ੍ਹ ਲੈਣਾ ਇੱਥੇ ਫੜ ਕੇ ਤੇ ਅਸੀਂ ਧਰਨਾ ਲਾਉਣਾ ਵੱਖਰਾ ਇੱਥੇ। ਹਾਂਜੀ, ਤੇ ਜਿਹੜਾ ਵੀ ਕੋਈ ਇੱਥੇ ਫੜਿਆ ਗਿਆ ਤੇ ਅਸੀਂ ਤੇ ਕਾਰਵਾਈ ਆਪਣੀ ਕਰਾਂਗੇ ਫਿਰ ਉਹਦੇ ਨਾਲ।